ਟੋਟਲ ਜਿਹੜੇ ਇਸ ਸਾਲ ਦਾ ਵੇਰਵਾ ਦੇ ਰਹੇ ਹਾਂ crime ਰਿਲੇਟਡ, ਉਹਦੇ 'ਚ ਇਸ ਸਾਲ ਦੇ ਵਿੱਚ 2794 ਜਿਹੜੇ ਆ ਕੇਸ ਰਜਿਸਟਰ ਹੋਏ ਆ, ਅਤੇ ਜਦੋਂ ਕਿ ਪਿਛਲੇ ਸਾਲ 2600 ਕੁਛ ਹੋਏ ਸੀਗੇ। ਔਰ ਇਸ ਸਾਲ ਜਿਹੜੇ ਟੂ ਕੋਰਟ ਕੀਤੇ ਗਏ ਆ, ਉਹ 1900 ਕੁਛ ਮੁਕੱਦਮੇ ਹੋਏ ਆ ਪਿਛਲੇ ਸਾਲ, ਅਤੇ ਇਸ ਸਾਲ ਜਿਹੜੇ ਆ ਉਸ ਤੋਂ ਡੇਢੇ ਦਿੱਤੇ ਆ ਜੀ, 2700 ਕੁਛ ਮੁਕੱਦਮੇ ਜਿਹੜੇ ਆ, 2700 2845 ਜਿਹੜੇ ਮੁਕੱਦਮੇ ਆ ਅਸੀਂ ਅਦਾਲਤ 'ਚ ਦਿੱਤੇ ਆ। ਅਤੇ ਗ੍ਰਿਫਤਾਰ ਕੀਤੇ ਬੰਦੇ ਜਿਹੜੇ ਆ ਪਿਛਲੇ ਸਾਲ 3085 ਸੀ, ਜਿਹਦੀ ਤੁਲਨਾ 'ਚ ਇਸ ਵਾਰ 3411 ਜਿਹੜੇ ਆ ਮੁਲਜ਼ਮ ਫੜ ਕੇ ਅਦਾਲਤ ਵਿੱਚ ਦਿੱਤੇ ਆ। ਅਤੇ ਜੇ ਅਸੀਂ ਰਿਕਵਰੀ ਦੀ ਗੱਲ ਕਰੀਏ ਤਾਂ ਇਸ ਸਾਲ ਦੇ ਵਿੱਚ 159.400 ਗ੍ਰਾਮ ਜਿਹੜੀ ਹੈ ਇੱਕ ਕੇਜੀ ਜਿਹੜੀ ਹੀਰੋਇਨ ਆ, ਉਹਦੀ ਬਰਾਮਦਗੀ ਹੋਈ ਹੈ, ਔਰ 20 ਕਿੱਲੋ 218 ਗ੍ਰਾਮ ਜਿਹੜੀ ਹੈ ਓਪੀਐਮ ਦੀ ਰਿਕਵਰੀ ਹੋਈ ਹੈ, ਅਤੇ ਜਿਹਦੇ 'ਚ 504 ਮੁਕੱਦਮੇ ਦਰਜ ਹੋਏ ਆ ਅਤੇ 709 ਜਿਹੜੇ ਮੁਲਜ਼ਮ ਹੈ ਉਹ ਗ੍ਰਿਫਤਾਰ ਕੀਤੇ ਗਏ ਆ ਵੱਖ ਵੱਖ ਮੁਕੱਦਮਿਆਂ ਦੇ ਵਿੱਚ।
ਸਰ, ਡਰੋਨ ਕਿੰਨੇ ਫੜੇ ਗਏ ਇਸ ਸਾਲ ਦੇ?
ਇਸ ਤੋਂ ਇਲਾਵਾ ਡਰੋਨ ਜਿਹੜੇ ਆ ਜੀ, ਉਹ 34 ਜਿਹੜੇ ਡਰੋਨ ਆ ਫੜੇ ਗਏ ਆ, ਜਿਨ੍ਹਾਂ 'ਚੋਂ ਡਰੋਨ ਦੇ ਥਰੂ ਜਿਹੜੀ ਆਈ ਆ ਉਹ 49 ਕਿੱਲੋ ਹੀਰੋਇਨ ਜਿਹੜੀ ਬਰਾਮਦ ਹੋਈ ਹੈ, ਅਤੇ ਇੱਕ ਗਲੋਕ ਪਿਸਟਲ ਹੈ, ਦੂਜੇ ਕੁਛ ਅਸਲਾ ਵੀ ਆਇਆ, 6 ਤੋਂ 7 ਜਿਹੜੇ 7 8 ਦੇ ਕਰੀਬ ਜਿਹੜੇ ਆ ਪਿਸਟਲ ਰਿਕਵਰ ਹੋਏ ਆ।
ਸਰ, ਡਰੱਗ ਮਨੀ ਟੋਟਲ ਕਿੰਨੀ ਫੜੀ ਗਈ ਹੈ ਇਸ ਸਾਲ ਦੇ ਵਿੱਚ?
ਡਰੱਗ ਮਨੀ ਦਾ ਟੋਟਲ ਵੇਰਵਾ ਤਾਂ ਇਸ ਵੇਲੇ ਸਾਡੇ ਕੋਲ ਨਹੀਂ ਹੋਏਗਾ, ਬਟ ਉਹਦੇ 'ਚ ਕੁਛ ਇੱਕ ਹੈਗਾ ਕਿ ਜਿਹੜੇ ਹਵਾਲੇ ਦੇ ਥਰੂ ਆਪਰੇਟਰਸ ਜਿਹੜੇ ਸੀਗੇ ਮੇਨ, ਉਹਨਾਂ ਦੇ ਥਰੂ ਜਿਹੜੀ ਆ ਪਿੱਛੇ ਪਰਚੇ ਅਸੀਂ ਚਾਰ ਪਰਚੇ ਦਿੱਤੇ ਸੀਗੇ, ਜਿਨ੍ਹਾਂ ਦੇ ਥਰੂ ਇਹ ਹਵਾਲੇ ਦੇ ਥਰੂ ਦੁਬਈ ਜਾਂ ਇਹ ਆਲ ਓਵਰ ਇੰਡੀਆ ਜਿਹੜੇ ਪੈਸੇ ਪੂਸੇ ਟਰਾਂਸਫਰ ਕਰਦੇ ਸੀ, ਉਹ 2 ਕਰੋੜ 34 ਲੱਖ ਦੇ ਕਰੀਬ ਜਿਹੜੀ ਹੈ ਡਰੱਗ ਮਨੀ ਅਸੀਂ ਰਿਕਵਰ ਕੀਤੀ ਸੀ ਹਵਾਲਾ ਆਪਰੇਟਰਸ ਤੋਂ।
ਇਹਦੇ ਸਰ ਕੋਈ ਪਾਕਿਸਤਾਨੀ ਸਿਮ, ਕੋਈ ਸਮਗਲਰਾਂ ਦੀ ਵੀ ਗਿਣਤੀ ਹੈ, ਕਿੰਨੇ ਕੁ ਫੜੇ ਕੋਈ?
ਸਮਗਲਰਸ ਤੁਹਾਨੂੰ ਦੱਸ ਹੀ ਰਿਹਾ ਜੀ, ਇਹਦੇ ਵਿੱਚ ਜਿਹੜੇ 709 ਬੰਦੇ ਹੈਗੇ ਆ, ਉਹਨਾਂ ਦੇ ਵਿੱਚ ਵੱਡੇ ਸਮਗਲਰ ਵੀ ਹੈਗੇ ਆ ਅਤੇ ਜਿਹੜੇ ਛੋਟੇ ਪੈਡਲਰ ਹੈਗੇ ਆ ਉਹ ਵੀ ਹੈਗੇ ਆ 709 ਦੇ ਵਿੱਚ।
ਸਰ, ਇਸ ਸਾਲ ਦੇ ਵਿੱਚ ਇਨਕਾਊਂਟਰ ਕਿੰਨੇ ਹੋਏ ਨੇ?
ਇਨਕਾਊਂਟਰ ਜੀ ਜਿਹੜੇ ਤਿੰਨ ਮੇਨ ਕੇਸ ਸੀਗੇ ਸਾਡੇ ਜਿਹੜੇ, ਇੱਕ ਤਾਂ ਸੀਗਾ 460 ਵਾਲਾ ਪੱਟੀ ਵਾਲਾ, ਬੜਾ ਸੈਂਸਿਟਾਈਜ਼ਡ ਜਿਹੜਾ, ਉਹ ਇੱਕ ਤਰ੍ਹਾਂ ਦਾ ਬਲਾਈਂਡ ਮਰਡਰ ਹੀ ਸੀਗਾ, ਤਿੰਨ ਜਣਿਆਂ ਨੂੰ ਪਰਿਵਾਰ ਦਿਆਂ ਨੂੰ ਮਾਰ ਕੇ ਲੁੱਟ ਖੋਹ ਕਰਕੇ ਲੈ ਗਏ ਸੀ। ਉਹਦੇ 'ਚ ਅਸੀਂ ਬੜੀ ਮਿਹਨਤ ਕਰਕੇ ਰਾਜਸਥਾਨ ਤੋਂ ਉੱਥੋਂ ਬੰਦੇ ਫੜ ਕੇ ਲਿਆਂਦੇ ਸੀਗੇ, ਅਤੇ ਉਹ ਗੈਂਗ ਦਾ ਜਿਹੜਾ ਇੱਕ ਮੁਲਜ਼ਮ ਉਹ 'ਚੋਂ ਭਗੌੜੇ, ਦੋ ਮੁਲਜ਼ਮ ਅਰੈਸਟ ਹੋ ਗਏ ਆ, ਤਾਂ ਉਹ ਸਾਰੇ ਕੇਸ ਟਰੇਸ ਹੋ ਗਿਆ ਸੀ। ਉਸ ਤੋਂ ਇਲਾਵਾ ਇੱਕ ਟੋਟੀਆਂ ਵਾਲੀ ਜਿਹੜੀ ਬੈਂਕ ਡਕੈਤੀ ਸੀਗੀ, ਜਿਹਦੇ 'ਚ ਬਲਵਿੰਦਰ ਸਿੰਘ ASI ਸਾਡਾ ਜ਼ਖਮੀ ਹੋ ਗਿਆ ਸੀ, ਔਰ ਉਹਦੇ 'ਚ ਰਾਜੂ ਸ਼ੂਟਰ ਵਾਂਟਡ ਸੀਗਾ ਬੁਰੀ ਤਰ੍ਹਾਂ। ਉਹ ਰਾਜੂ ਸ਼ੂਟਰ ਪਿੱਛੇ 5-7 ਦਿਨ ਪਹਿਲੇ ਐਨਕਾਊਂਟਰ ਦੇ ਵਿੱਚ ਅਸੀਂ ਫੜ ਲਿਆ ਅਤੇ ਉਹ ਅਰੈਸਟ ਹੈ, ਅਤੇ ਉਹਦੇ ਬਾਕੀ ਬੰਦੇ ਜਿਹੜੇ ਆ ਉਹਨਾਂ ਦੇ ਪਿੱਛੇ ਅਸੀਂ ਚੜ੍ਹੇ ਹੋਏ, ਜਿਹੜੇ ਹੋਰ ਉਹਦੇ ਨਾਲ ਸ਼ਮੂਲੀਅਤ ਸੀਗੀ ਜਿਹਨਾਂ ਦੀ ਡਕੈਤੀ। ਇਹ ਦੋ ਮੇਨ ਬੜੇ ਸੈਂਸਿਟਾਈਜ਼ ਕੇਸ ਸੀਗੇ ਅਤੇ ਦੋਨੋਂ ਦੇ ਦੋਨੋਂ ਸੋਲਵਡ ਹੈਗੇ ਆ।
ਪ੍ਰੋਪਰਟੀ ਖਰੀਦ। ਪ੍ਰੋਪਰਟੀ।